ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਹਿਸਟਰੀ ਨਾਲ ਸੰਬੰਧਿਤ ਹੈ। ਵਿਸ਼ਾ ਹੈ ਜੀ, ਆਓ ਜਾਣੀਏ ਮੁਗਲ ਸਮਰਾਟ ਔਰੰਗਜ਼ੇਬ ਬਾਰੇ, ਜਿਸ ਨਾਲ ਸੰਬੰਧਿਤ ਪ੍ਰਸ਼ਨ PTET, Punjab police, cooperative bank, master cadre ਤੇ ਕਲਰਕ ਆਦਿ ਪ੍ਰੀਖਿਆਵਾਂ ਵਿੱਚ ਪੁੱਛੇ ਜਾਂਦੇ ਹਨ। ਉਹਨਾਂ ਪ੍ਰਸ਼ਨਾਂ ਦੇ ਬਾਰੇ ਚਰਚਾ ਕਰਦੇ ਹਾਂ ਜੀ। ਔਰੰਗਜ਼ੇਬ ਦਾ ਜਨਮ ਕਦੋਂ ਹੋਇਆ ਹੈ ਜੀ? ਤਿੰਨ ਨਵੰਬਰ ਸੋਲਾਂ ਸੌ ਅਠਾਰਾਂ ਈਸਵੀ ਨੂੰ ਹੋਇਆ। ਕਿੱਥੇ? ਉਜੈਨ ਦੇ ਨੇੜੇ ਦੋਹਾਂਦ ਵਿਖੇ ਹੋਇਆ। ਔਰੰਗਜ਼ੇਬ ਦੇ ਪਿਤਾ ਜੀ ਦਾ ਕੀ ਨਾਂ ਸੀ? ਔਰੰਗਜ਼ੇਬ ਦੇ ਪਿਤਾ ਜੀ ਦਾ ਨਾਂ ਸ਼ਾਹਜਹਾਂ ਸੀ। ਜਿੰਨੇ ਵੀ ਔਰੰਗਜ਼ੇਬ ਦੇ ਬਾਰੇ ਮੈਂ ਪ੍ਰਸ਼ਨ ਕਰਾਵਾਂਗੀ, ਸਾਰੇ ਹੀ ਮਹੱਤਵਪੂਰਨ ਹੋਣਗੇ। ਔਰੰਗਜ਼ੇਬ ਦੀ ਮਾਤਾ ਜੀ ਦਾ ਕੀ ਨਾਂ ਸੀ? ਮੁਮਤਾਜ਼ ਬੇਗਮ। ਤੇ ਔਰੰਗਜ਼ੇਬ ਦਾ ਪੂਰਾ ਨਾਂ ਕੀ ਸੀ? ਮੋਹੀਉদ্দিਨ ਮੁਹੰਮਦ ਔਰੰਗਜ਼ੇਬ ਸੀ। ਇੰਪੋਰਟੈਂਟ ਕੁਐਸਚਨ ਹੈ ਜੀ। ਉਹਨਾਂ ਦੀ ਮਾਤਾ ਦਾ ਨਾਂ ਮੁਮਤਾਜ਼ ਬੇਗਮ ਸੀ। ਔਰੰਗਜ਼ੇਬ ਦੇ ਪਿਤਾ, ਮਾਤਾ, ਜਨਮ ਤੇ ਜਨਮ ਸਥਾਨ ਤੇ ਉਸ ਦਾ ਪੂਰਾ ਨਾਂ, ਇਹ ਸਾਰੇ ਹੀ ਕੁਐਸਚਨ ਇੰਪੋਰਟੈਂਟ ਨੇ। ਔਰੰਗਜ਼ੇਬ ਦਾ ਵਿਆਹ ਹੋਇਆ ਹੈ ਜੀ ਅਠਾਰਾਂ ਮਈ ਸੋਲਾਂ ਸੌ ਸੈਂਤੀ ਈਸਵੀ ਨੂੰ। ਹੋਇਆ ਕਿਸ ਨਾਲ? ਦਿਲਰਾਸ ਬਾਨੋ ਨਾਲ ਹੋਇਆ। ਦਿਲਰਾਸ ਬਾਨੋ ਨਾਲ ਉਸ ਦਾ ਵਿਆਹ ਅਠਾਰਾਂ ਮਈ ਸੋਲਾਂ ਸੌ ਸੈਂਤੀ ਈਸਵੀ ਨੂੰ ਹੋਇਆ। ਔਰੰਗਜ਼ੇਬ ਨੂੰ ਹੋਰ ਕੀ ਕਿਹਾ ਜਾਂਦਾ ਸੀ? ਜਿੰਦਾ ਪੀਰ। ਤੇ ਔਰੰਗਜ਼ੇਬ ਨੂੰ ਬਹਾਦਰ ਦਾ ਖਿਤਾਬ ਕਿਸ ਨੇ ਦਿੱਤਾ? ਉਸ ਦੇ ਪਿਤਾ ਸ਼ਾਹਜਹਾਂ ਦੁਆਰਾ ਦਿੱਤਾ ਗਿਆ ਸੀ। ਬਹਾਦਰ ਦਾ ਖਿਤਾਬ ਸ਼ਾਹਜਹਾਂ ਦੁਆਰਾ ਔਰੰਗਜ਼ੇਬ ਨੂੰ ਦਿੱਤਾ ਗਿਆ ਸੀ। ਅਗਲਾ ਪ੍ਰਸ਼ਨ ਦੇਖਦੇ ਹਾਂ ਜੀ ਔਰੰਗਜ਼ੇਬ ਨਾਲ ਸੰਬੰਧਿਤ। ਉਹਨਾਂ ਦੇ ਉਸਤਾਦ ਦਾ ਨਾਂ ਪੀਰ ਮੁਹੰਮਦ ਹਕੀਮ ਸੀ। ਕੀ ਸੀ ਉਹਨਾਂ ਦੇ ਉਸਤਾਦ ਦਾ ਨਾਂ? ਪੀਰ ਮੁਹੰਮਦ ਹਕੀਮ। ਪੰਦਰਾਂ ਅਪ੍ਰੈਲ ਸੋਲਾਂ ਸੌ ਅਠਵੰਜਾ ਈਸਵੀ ਸ਼ਾਹੀ ਫੌਜ ਤੇ ਔਰੰਗਜ਼ੇਬ ਵਿਚਕਾਰ ਧਰਮਤ ਉਜੈਨ ਦੇ ਨੇੜੇ ਲੜਾਈ ਹੋਈ, ਜਿਸ ਦੇ ਵਿੱਚ ਸ਼ਾਹੀ ਫੌਜ ਦੀ ਹਾਰ ਹੋਈ। ਸ਼ਾਹੀ ਫੌਜ ਤੇ ਔਰੰਗਜ਼ੇਬ ਦੇ ਵਿਚਕਾਰ ਧਰਮਤ ਦੇ ਨੇੜੇ ਲੜਾਈ ਹੋਈ, ਜਿਸ ਦੇ ਵਿੱਚ ਸ਼ਾਹੀ ਫੌਜ ਦੀ ਜਿਹੜੀ ਹੈ ਉਹ ਹਾਰ ਹੋ ਗਈ। ਔਰੰਗਜ਼ੇਬ ਦੀ ਪਹਿਲੀ ਤਾਜਪੋਸ਼ੀ ਕਦੋਂ ਹੋਈ? ਇੱਕੀ ਜੁਲਾਈ ਸੋਲਾਂ ਸੌ ਅਠਵੰਜਾ ਈਸਵੀ ਨੂੰ ਹੋਈ। ਕਿੱਥੇ? ਆਗਰਾ ਵਿਖੇ ਸਮੂਹਗੜ੍ਹ ਦੀ ਲੜਾਈ ਵਿੱਚ ਜਿੱਤ ਬਾਅਦ ਪ੍ਰਾਪਤ ਹੋਈ। ਤੇ ਔਰੰਗਜ਼ੇਬ ਦੀ ਦੂਜੀ ਤਾਜਪੋਸ਼ੀ ਹੋਈ ਹੈ ਜੀ ਪੰਜ ਜੂਨ ਸੋਲਾਂ ਸੌ ਉਣਾਹਠ ਈਸਵੀ ਨੂੰ ਦਿੱਲੀ ਵਿਖੇ ਹੋਈ। ਪਹਿਲੀ ਸਮੂਹਗੜ੍ਹ ਦੀ ਲੜਾਈ ਤੋਂ ਬਾਅਦ ਤੇ ਦੂਸਰੀ ਜਿਹੜੀ ਹੈ ਦਿੱਲੀ ਵਿਖੇ ਉਹਨਾਂ ਦੀ ਤਾਜਪੋਸ਼ੀ ਹੋਈ। ਦੋ ਤਾਜਪੋਸ਼ੀਆਂ ਹੋਈਆਂ ਔਰੰਗਜ਼ੇਬ ਦੀਆਂ।
ਸੋਲਾਂ ਸੌ ਅਠਵੰਜਾ ਤੇ ਸੋਲਾਂ ਸੌ ਉਣਾਹਠ। ਉਨੱਤੀ ਮਈ ਸੋਲਾਂ ਸੌ ਅਠਵੰਜਾ ਈਸਵੀ ਨੂੰ ਦਾਰਾ ਸ਼ਿਕੋਹ ਅਤੇ ਔਰੰਗਜ਼ੇਬ ਦੇ ਵਿਚਕਾਰ ਸਮੂਗੜ੍ਹ ਵਿੱਚ ਹੋਈ ਲੜਾਈ ਵਿੱਚ ਦਾਰਾ ਸ਼ਿਕੋਹ ਦੀ ਹਾਰ ਹੋਈ। ਤਾਂ ਸਮੂਗੜ੍ਹ ਦੀ ਲੜਾਈ ਕਦੋਂ ਹੋਈ ਹੈ ਜੀ? ਉਨੱਤੀ ਮਈ ਸੋਲਾਂ ਸੌ ਅਠਵੰਜਾ ਈਸਵੀ ਨੂੰ ਹੋਈ। ਕਿੰਦਾ ਕਿੰਨਾ ਦੇ ਵਿਚਕਾਰ? ਔਰੰਗਜ਼ੇਬ ਤੇ ਦਾਰਾ ਸ਼ਿਕੋਹ, ਜਿਸ ਵਿੱਚ ਦਾਰਾ ਸ਼ਿਕੋਹ ਦੀ ਹਾਰ ਹੋਈ। ਪਹਿਲੀ ਤਾਜਪੋਸ਼ੀ ਦੇ ਸਮੇਂ ਔਰੰਗਜ਼ੇਬ ਨੇ ਅਬਦੁਲ ਮੁਜ਼ੱਫਰ ਮੁਹੀਉਦੀਨ ਮੁਜ਼ੱਫਰ ਔਰੰਗਜ਼ੇਬ ਬਹਾਦਰ ਆਲਮਗੀਰ ਦੀ ਉਪਾਧੀ ਧਾਰਨ ਕੀਤੀ। ਉਪਾਧੀ ਦਾ ਨਾਮ ਯਾਦ ਰੱਖ ਲੈਣਾ। ਪਹਿਲੀ ਤਾਜਪੋਸ਼ੀ ਸੋਲਾਂ ਸੌ ਅਠਵੰਜਾ ਚ, ਦੂਜੀ ਸੋਲਾਂ ਸੌ ਉਣਾਹਠ ਚ। ਦੂਸਰੀ ਤਾਜਪੋਸ਼ੀ ਦੇ ਦੌਰਾਨ ਔਰੰਗਜ਼ੇਬ ਨੇ ਅਬੁਲ ਮੁਜ਼ੱਫਰ ਮੁਹੀਉਦੀਨ ਮੁਜ਼ੱਫਰ ਔਰੰਗਜ਼ੇਬ ਬਹਾਦਰ ਆਲਮਗੀਰ ਬਾਦਸ਼ਾਹ ਗਾਜ਼ੀ ਦਾ ਖਿਤਾਬ ਧਾਰਨ ਕੀਤਾ। ਤਾਂ ਦੋਨਾਂ ਖਿਤਾਬਾਂ ਦੇ ਨਾਮ ਜਿਹੜੇ ਹੈ ਤੁਸੀਂ ਨੋਟ ਕਰ ਲਓ। ਪਹਿਲੀ ਤੋਂ ਬਾਅਦ ਕਿਹੜਾ, ਦੂਜੀ ਤਾਜਪੋਸ਼ੀ ਤੋਂ ਬਾਅਦ ਕਿਹੜਾ ਖਿਤਾਬ ਮਿਲਿਆ। ਔਰੰਗਜ਼ੇਬ ਨੇ ਸੋਲਾਂ ਸੌ ਉਨਾਸੀ ਈਸਵੀ ਵਿੱਚ ਔਰੰਗਾਬਾਦ ਮਹਾਰਾਸ਼ਟਰ ਵਿੱਚ ਬੀਬੀ ਕਾ ਮਕਬਰਾ ਬਣਵਾਇਆ, ਜਿਸ ਨੂੰ ਦੂਜਾ ਤਾਜ ਮਹਿਲ ਵੀ ਕਿਹਾ ਜਾਂਦਾ ਹੈ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ, ਦੂਜਾ ਤਾਜ ਮਹਿਲ ਦਾ ਖਿਤਾਬ ਕਿਸ ਨੂੰ ਦਿੱਤਾ ਗਿਆ ਹੈ? ਬੀਬੀ ਕਾ ਮਕਬਰਾ, ਜਿਹੜਾ ਮਹਾਰਾਸ਼ਟਰ ਵਿੱਚ ਔਰੰਗਜ਼ੇਬ ਦੁਆਰਾ ਬਣਾਇਆ ਗਿਆ। ਸੋਲਾਂ ਸੌ ਛਿਆਸੀ ਈਸਵੀ ਦੇ ਵਿੱਚ ਔਰੰਗਜ਼ੇਬ ਨੇ ਬੀਜਾਪੁਰ ਅਤੇ ਸੋਲਾਂ ਸੌ ਸਤਾਸੀ ਈਸਵੀ ਵਿੱਚ ਗੋਲਕੁੰਡਾ ਨੂੰ ਮੁਗਲ ਸਾਮਰਾਜ ਵਿੱਚ ਮਿਲਾ ਲਿਆ। ਤੇ ਔਰੰਗਜ਼ੇਬ ਵੀਣਾ ਨਾਂ ਦਾ ਇੱਕ ਸਾਜ਼ ਵਜਾਉਣ ਵਿੱਚ ਨਿਪੁੰਨ ਸੀ। ਸੋਲਾਂ ਸੌ ਛਿਆਸੀ ਵਿੱਚ ਬੀਜਾਪੁਰ ਤੇ ਸਤਾਸੀ ਵਿੱਚ ਗੋਲਕੁੰਡਾ ਨੂੰ ਉਹਨਾਂ ਨੇ ਮੁਗਲ ਸਾਮਰਾਜ ਵਿੱਚ ਮਿਲਾ ਕੇ ਮੁਗਲ ਸਾਮਰਾਜ ਦਾ ਜੋ ਵਿਸਥਾਰ ਕੀਤਾ। ਔਰੰਗਜ਼ੇਬ ਨੇ ਜਾਟਾਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਅਮਰ ਦੇ ਰਾਜਾ ਬਿਸ਼ਨ ਸਿੰਘ ਕਸ਼ਵਾਹਾ ਨੂੰ ਨਿਯੁਕਤ ਕੀਤਾ ਸੀ। ਬਿਸ਼ਨ ਸਿੰਘ ਕਸ਼ਵਾਹਾ ਨੂੰ ਜਾਟਾਂ ਦੇ ਵਿਦਰੋਹ ਨੂੰ ਪੂਰੀ ਤਰ੍ਹਾਂ ਖਤਮ ਕਰਨ ਲਈ ਨਿਯੁਕਤ ਕੀਤਾ ਗਿਆ। ਦੁਰਗਾਦਾਸ ਦੇ ਉਕਸਾਨ ਤੇ ਔਰੰਗਜ਼ੇਬ ਦੇ ਪੁੱਤਰ ਅਕਬਰ ਨੇ ਗਿਆਰਾਂ ਜਨਵਰੀ ਸੋਲਾਂ ਸੌ ਇਕਿਆਸੀ ਨੂੰ ਆਪਣੇ ਆਪ ਨੂੰ ਬਾਦਸ਼ਾਹ ਘੋਸ਼ਿਤ ਕਰਤਾ। ਤੇ ਔਰੰਗਜ਼ੇਬ ਦੇ ਸਮੇਂ ਇੱਕ ਫਰਾਂਸੀਸੀ ਯਾਤਰੀ ਭਾਰਤ ਆਇਆ, ਉਸ ਦਾ ਨਾਂ ਸੀ ਫਰੈਂਕੋਇਸ ਬਾਰਨੀਅਰ ਸੀ। ਇੰਪੋਰਟੈਂਟ ਕੁਐਸਚਨ ਨੇ, ਤੁਸੀਂ ਕਾਪੀ ਤੇ ਨੋਟ ਕਰਕੇ ਨਾਲੋਂ ਨਾਲ ਯਾਦ ਕਰਨ ਦੀ ਕੋਸ਼ਿਸ਼ ਕਰੋ। ਔਰੰਗਜ਼ੇਬ ਦੀ ਮੌਤ ਜਿਹੜੀ ਹੈ ਤਿੰਨ ਮਾਰਚ ਸਤਾਰਾਂ ਸੌ ਸੱਤ ਈਸਵੀ ਦੇ ਵਿੱਚ ਹੋਈ। ਕਿੱਥੇ? ਅਹਿਮਦਨਗਰ ਵਿੱਚ ਹੋਈ। ਤੇ ਔਰੰਗਜ਼ੇਬ ਨੂੰ ਦਫਨਾਇਆ ਕਿੱਥੇ ਗਿਆ? ਖੁਲਦਾਬਾਦ ਦੇ ਵਿੱਚ ਫਕੀਰ ਜੈਨ ਦਿਨ ਉਦ-ਦੀਨ ਉਦ ਦੀਨ ਸ਼ਿਰਾਜ਼ੀ ਦੀ ਕਬਰ ਦੇ ਨੇੜੇ ਉਸ ਨੂੰ ਦਫਨਾ ਦਿੱਤਾ ਗਿਆ। ਸੋ ਇਸ ਤਰ੍ਹਾਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਔਰੰਗਜ਼ੇਬ ਦੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਦਿੱਤੀ ਹੈ। ਤੇ ਇੰਪੋਰਟੈਂਟ ਕੁਐਸਚਨ ਕਿਹੜੇ ਨੇ ਜੀ? ਉਸ ਦਾ ਜਨਮ, ਮਾਤਾ ਪਿਤਾ, ਉਸ ਦਾ ਖਿਤਾਬ, ਉਸ ਦੀਆਂ ਲੜਾਈਆਂ ਤੇ ਮੌਤ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ Punjabi general knowledge, current affair, civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਚੈਨ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।